ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਹੁਣ ਹਰਿਮੰਦਰ ਸਾਹਿਬ 'ਤੇ ਹਮਲੇ ਕੀਤੇ, 84 ਦੇ ਕਤਲਾਮ ਕੀਤੇ, ਫਿਰ ਕਿਸੇ ਨੂੰ ਸਜ਼ਾ ਨਹੀਂ ਮਿਲੀ, ਰਾਜਧਾਨੀ ਆਪਣੀ ਖੋਈ, ਪਾਣੀ ਆਪਣੇ ਖੋਏ। ਪੰਜਾਬ ਨਾਲ ਤਾਂ ਜੋ ਕੁਛ ਉਹਨਾਂ ਨੇ ਕੀਤਾ ਕੋਈ ਦੁਸ਼ਮਣ ਵੀ ਨਹੀਂ ਕਰ ਸਕਦਾ।
ਉਹਨਾਂ ਨੇ ਆਪਣੇ ਆਪ ਨੂੰ ਟਕਸਾਲੀ ਕਿਹਾ। ਜਿਵੇਂ ਮੇਰੇ ਪਿਤਾ ਬਾਦਲ ਸਾਹਿਬ ਨੇ ਕਿਹਾ, ਟਕਸਾਲੀ ਉਹ ਹੁੰਦਾ ਜਿਹੜਾ ਪਾਰਟੀ ਦਾ ਵਫਾਦਾਰ ਹੋਵੇ, ਟਕਸਾਲੀ ਉਹ ਨਹੀਂ ਹੁੰਦਾ ਜਿਹੜਾ ਪਾਰਟੀ ਦੇ ਪਿੱਠ ਤੇ ਛੁਰਾ ਮਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਤੁਸੀਂ ਸਭ ਜਾਣਦੇ ਹੋ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸਤ ਭਖੀ ਹੋਈ ਹੈ ਤੇ ਜੇਕਰ ਗੱਲ ਕੀਤੀ ਜਾਵੇ ਅਕਾਲੀਦਲ ਬਾਦਲ ਦੀ, ਤਾਂ ਅਕਾਲੀਦਲ ਬਾਦਲ ਇਸ ਵਾਰ ਮੁੜ ਅੱਡੀ ਚੋਟੀ ਦਾ ਜ਼ੋਰ ਲਗਾ ਰਿਹਾ ਹੈ ਆਵਾਮ ਨੂੰ ਖੁਸ਼ ਕਰਨ ਵਾਸਤੇ। ਪਰ 10 ਸਾਲਾਂ ਦਾ ਕਾਰਜਕਾਲ ਆਵਾਮ ਕਦੇ ਨਹੀਂ ਭੁੱਲ ਸਕਦੀ, ਜਿਸ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ, ਜਿਸ ਦੇ ਵਿੱਚ ਸੌਦਾ ਸਾਧ ਨੂੰ ਮੁਆਫ ਕੀਤਾ ਗਿਆ। ਪੰਜਾਬ ਦੀ ਜਵਾਨੀ ਤੇ ਕਿਸਾਨੀ ਦਾ ਕੀ ਹਾਲ ਹੋਇਆ, ਨਸ਼ਿਆਂ 'ਚ ਕਿੱਦਾਂ ਗਲਤਾਨ ਹੋਈ, ਤੁਸੀਂ ਬਾਖੂਬੀ ਜਾਣਦੇ ਹੋ। ਪਰ ਅਜੇ ਵੀ ਗੱਲ ਚਾਹੇ parkash singh badal ਦੀ ਹੋਵੇ, bikramjit singh majithia ਦੀ ਜਾਂ sukhbir singh badal ਦੀ, ਉਹ ਆਪ ਆਪਣੀ ਪਿੱਠ ਥਪਥਪਾਉਂਦੇ ਹੋਏ ਨਜ਼ਰ ਆ ਰਹੇ ਨੇ। ਆਖਿਰ ਕਿਸ ਤਰੀਕੇ ਦੇ ਨਾਲ ਲੋਕ ਸਭਾ ਚੋਣਾਂ ਦੇ ਉੱਤੇ ਉਹ ਵਿਰੋਧੀ ਧਿਰਾਂ ਨੂੰ ਨਿਸ਼ਾਨਾ ਬਣਾ ਰਹੇ ਨੇ ਤੇ ਅਕਾਲੀਦਲ ਬਾਦਲ ਦੀ ਕਾਰਗੁਜ਼ਾਰੀ ਦੱਸ ਰਹੇ ਨੇ, ਸੁਣੋ।
ਬਾਦਲ ਸਾਹਿਬ, ਇੱਕ ਆਮ ਆਦਮੀ ਪਾਰਟੀ ਦਾ ਗਠਨ ਹੋਇਆ ਸੀਗਾ, ਬੀਜੇਪੀ ਔਰ ਕਾਂਗਰਸ ਨੂੰ ਅਗੇਂਸਟ ਹੋਇਆ ਸੀਗਾ ਇਹਨਾਂ ਦੀ, ਜਿਹੜੇ ਬੀਜੇਪੀ ਔਰ ਕਾਂਗਰਸ ਨੂੰ ਨਿੰਦ ਕੇ ਹੋਇਆ ਸੀ ਆਮ ਆਦਮੀ ਪਾਰਟੀ ਦਾ।
ਹਾਂਜੀ ਹਾਂਜੀ
ਆਮ ਆਦਮੀ ਪਾਰਟੀ ਜਿਹੜਾ ਗਠਨ ਹੋਇਆ ਸੀ ਨਾ ਜੀ, ਜਦੋਂ ਬਣੀ ਸੀਗੀ, ਉਦੋਂ ਬੀਜੇਪੀ ਔਰ ਕਾਂਗਰਸ ਦੀਆਂ ਜਿਹੜੀ ਸੀਗਾ ਰਾਜਨੀਤੀ ਤੋਂ ਅਲੱਗ ਹੋਇਆ ਸੀ ਜੀ।
ਹਾਂਜੀ,
ਹੁਣ ਉਹ ਕਹਿੰਦੇ ਉਹਦੇ ਨਾਲ ਗਠਨ ਕਰਨ ਇਕੱਠੇ ਹੋਣ ਜਾ ਰਹੇ ਕਾਂਗਰਸ ਨਾਲ।
ਇਹ ਤਾਂ ਉਹਨਾਂ ਦੀ ਮਰਜ਼ੀ ਹੈ ਜੀ, ਜਿਹੜੀਆਂ ਪਾਰਟੀਆਂ ਜੋ ਕੁਛ ਕਰਨਾ ਚਾਹੁੰਦੀਆਂ ਉਹਨਾਂ ਦਾ ਫੈਸਲਾ, ਨਾ ਕਿ ਸਾਡਾ।
ਸੁਖਬੀਰ ਜੀ ਦਾ ਕਹਿਣਾ ਵੀ ਉਹ ਬੀ ਟੀਮ ਦਾ ਰੂਪ ਪਹਿਲਾਂ ਵੀ ਸੀ, ਹੁਣ ਵੀ ਹੈ। ਸਰ, ਤੁਸੀਂ ਕੀ ਕਹਿਣਾ ਚਾਹੁੰਦੇ?
ਉਹ ਠੀਕ ਹੈ, ਇਹ ਚੱਲਦਾ ਰਹਿੰਦਾ। ਇਹ ਹਿੰਦੁਸਤਾਨ ਹੈ, ਇੱਥੇ ਪਤਾ ਨਹੀਂ ਕੋਈ ਅਸੂਲ 'ਤੇ ਤਾਂ ਖੜ੍ਹਦਾ ਨਹੀਂ, ਜਿਵੇਂ ਕੋਈ ਕਿਸੇ ਦਾ ਸਮਝਦਾ ਵੀ ਸਾਨੂੰ ਫਾਇਦਾ ਹੋਊ ਉਸ ਤਰ੍ਹਾਂ ਕਰ ਲੈਂਦੇ। ਅਸੂਲ ਵਾਲੀ ਗੱਲ ਇੱਥੇ ਹੈ ਨਹੀਂ।
ਸਰ, ਸੁਖਬੀਰ ਜੀ ਕਿੱਥੋਂ ਚੋਣ ਲੜ ਰਹੇ ਆ?
ਪਤਾ ਨਹੀਂ ਜੀ, ਮੈਨੂੰ ਕੀ ਪਤਾ, ਸੁਖਬੀਰ ਨੂੰ ਪੁੱਛਿਓ।
ਇੱਕ ਕਿਸਾਨਾਂ ਦੀ ਦੁਰਦਸ਼ਾ ਸੁਧਾਰਨ ਲਈ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਉਪਰਾਲੇ ਸਰ, ਕੀ ਕਹਿਣਾ ਚਾਹੁੰਦੇ ਤੁਸੀਂ ਵੀ ਇਸ ਨਾਲ ਰਿਲੇਟਡ? ਹੋਰ
ਦੇਖੋ, ਗੱਲ ਇਹ ਹੈ ਕਿ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਆਪਦੇ ਪੈਰਾਂ 'ਤੇ ਖੜ੍ਹੇ ਹੋਣ। ਇਹ ਆਪਣੇ ਪੋਲੀਟੀਕਲ ਪਾਰਟੀਆਂ ਹੁੰਦੀਆਂ, ਲਾਲਚ ਲੂਲਚ ਦੇ ਕੇ ਵੋਟਾਂ ਲੈਣ ਦੀ ਕੋਸ਼ਿਸ਼ ਕਰਦੇ ਹਨ, ਪਰ ਮੈਂ ਕਹਾਂਗਾ ਕਿ ਇਹਦਾ ਹੱਲ ਇਹ ਨਹੀਂ, ਹੱਲ ਇਹ ਹੈ ਕਿ ਕਿਸਾਨੀ ਜਿਹੜੀ ਹੈ ਉਹ ਮੁਨਾਫਾ ਬਖਸ਼ ਧੰਦਾ ਹੋਵੇ, ਤਾਂ ਕਿ ਹੁਣ ਜਿਹੜੇ ਅਗਲੇ ਪਰਿਵਾਰ ਹਨ, ਅਗਲਾ ਨਸਲ ਉਹ ਕੋਈ ਖੇਤੀ ਨਹੀਂ ਕਰਨਾ ਚਾਹੁੰਦੀ, ਕਿਉਂਕਿ ਇਹ ਮੁਨਾਫਾ ਬਖਸ਼ ਧੰਦਾ ਨਹੀਂ। ਕੋਈ ਦੁਕਾਨਦਾਰ ਹੈ, ਜੇ ਕੋਈ ਦੁਕਾਨਦਾਰ ਹੈ, ਉਹਦਾ ਬੱਚਾ ਦੁਕਾਨਾਂ ਕਰ ਲੈਂਦਾ, ਹੋਰ ਦੁਕਾਨ ਲੈ ਲੈਂਦਾ।
ਮਤਲਬ ਸਰਕਾਰਾਂ ਨੂੰ ਕੀ ਕਰਨਾ ਚਾਹੀਦਾ ਇਹਨਾਂ ਵਾਸਤੇ, ਤੁਹਾਨੂੰ ਕੀ ਲੱਗਦਾ, ਤੁਹਾਡਾ ਵੀ ਐਕਸਪੀਰੀਅੰਸ ਹੈ?
ਦੇਖੋ, ਮੁਨਾਫਾ ਬਖਸ਼ ਧੰਦਾ ਬਣਾਉਣ ਵਾਸਤੇ ਬਹੁਤ ਕੁਝ ਹੋ ਸਕਦਾ।
ਇਹ ਬਰੀਕੀ 'ਚ ਵੇਖਣਾ ਚਾਹੀਦਾ ਵੀ ਕਿਸਾਨੀ ਨੂੰ ਮੁਨਾਫਾ ਬਖਸ਼ਣ ਦਾ, ਜਿਹੜੀ ਉਹ ਪ੍ਰੋਡਿਊਸ ਪੈਦਾ ਕਰਦੇ ਹੈ ਉਹ ਉਹਦੇ 'ਚ ਮੁਨਾਫਾ ਹੋਵੇ, ਔਰ ਮੁਨਾਫਾ ਵੀ ਇੰਨਾ ਹੋਵੇ ਕਿ ਜਿਸ ਤਰ੍ਹਾਂ ਅੱਜ ਹੋਲਡਿੰਗ ਬੜੀਆਂ ਥੋੜ੍ਹੀਆਂ, 2-4 ਏਕੜ ਵਾਲਾ, 1 ਏਕੜ ਵਾਲਾ, ਉਹ ਵੀ ਆਪਣੀ ਜ਼ਿੰਦਗੀ ਬਸਰ ਕਰ ਸਕੇ। ਹੋਰ ਦੇਖੋ, ਕੋਈ ਸੁਸਾਈਡ ਨਹੀਂ ਕਮਿਟ ਕਰਦਾ, ਸਿਰਫ ਕਿਸਾਨ ਕਰਦੇ ਹੈ। ਔਰ ਮਜ਼ਦੂਰਾਂ ਦੀ ਹਾਲਤ ਉਦੋਂ ਵੀ ਮਾੜੀ ਹੈ, ਉਹ ਤਾਂ ਦਿਹਾੜੀ ਮਿਲ ਗਈ ਤਾਂ ਬੱਚੇ ਪਾਲ ਲਏ, ਨਹੀਂ ਤਾਂ ਬਸ ਹੋਰ ਮੁਸ਼ਕਿਲ।
ਇੱਕ ਬਾਤ ਸਾਹਿਬ, ਬੜੇ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚੋਂ ਕੀ ਕਹਿਣਾ ਚਾਹੁੰਦੇ ਹੋ, ਐਕਸਪੀਰੀਅੰਸ ਪੁਰਾਣੀ ਸਿਆਸਤ ਤੇ ਅੱਜ ਦੀ ਸਿਆਸਤ ਕਿਸ ਤਰ੍ਹਾਂ ਦੀ?
ਬਹੁਤ ਫਰਕ ਹੈ।
ਕਿਸ ਤਰ੍ਹਾਂ ਦੀ?
ਹੁਣ ਤਾਂ ਇੱਕ ਦੂਜੇ ਨੂੰ ਨਿੰਦਿਆ ਕਰੀ ਜਾਂਦੇ ਆ, ਟੈਲੀਵਿਜ਼ਨ ਸੁਣ ਲਓ, ਅਖਬਾਰ ਪੜ੍ਹ ਲਓ, ਆਹ ਮਾੜਾ, ਆਹ ਮਾੜਾ। ਦੇਖੋ, ਦੇਸ਼ ਦਾ ਪ੍ਰਧਾਨ ਮੰਤਰੀ ਹੈ, ਉਹਨਾਂ ਨੂੰ ਕੋਈ ਆਖੀ ਜਾਣਗੇ ਚੋਰ ਹੈ। ਦੇਖੋ, ਆਪਦੇ ਜਿਹੜੇ ਉਹਦੇ ਐਡੇ ਐਡੇ ਵੱਡੀਆਂ ਪੋਜੀਸ਼ਨਾਂ 'ਚ ਗਏ ਹੈ, ਕੋਈ ਚੋਰ ਤਾਂ ਜਾ ਨਹੀਂ ਸਕਦਾ, ਉਹਦੇ ਤਾਂ ਬੰਦੇ ਉਹੀ ਜਾ ਸਕਦੇ ਹੈ ਜਿਨ੍ਹਾਂ 'ਚ ਕੋਈ ਸਿਫਤਾਂ ਹੋਣ, ਜਿਨ੍ਹਾਂ ਨੇ ਕੋਈ ਲੋਕਾਂ 'ਚ ਕੌਨਫੀਡੈਂਸ। ਦੇਖੋ, ਮੋਦੀ ਸਾਹਿਬ ਨੇ ਉਹ ਕੁਛ ਕਰ ਵਿਖਾਇਆ ਜਿਹੜਾ ਕਦੇ ਕੋਈ ਸੋਚ ਨਹੀਂ ਸਕਦਾ ਸੀ। ਆਹ ਦੋ ਸਟ੍ਰਾਈਕਸ ਜਿਹੜੀਆਂ ਹੋਈਆਂ, ਇਹਦਾ ਹਿੰਦੁਸਤਾਨ ਦਾ ਨਾਂ ਬੜਾ ਉੱਚਾ ਹੋਇਆ ਔਰ ਪਾਕਿਸਤਾਨ ਹੁਣ ਬਿਲਕੁਲ ਦਿਲ ਛੱਡੀ ਫਿਰਦਾ। ਅਤੇ ਇਸ ਕਰਕੇ ਇਹ ਤਾਂ ਇਹਨਾਂ ਨੇ ਕੀਤਾ। ਕਾਂਗਰਸ ਵਾਲੇ ਤੁਹਾਨੂੰ ਪਤਾ ਹੈ, ਉਹ ਰਾਜੀਵ ਗਾਂਧੀ ਸੀ, ਉਹਨੇ ਲੰਕਾ 'ਤੇ ਆਪਣੀ ਫੌਜ ਭੇਜਤੀ, ਕੀ ਲੋੜ ਸੀ, ਦੂਜੇ ਮੁਲਕ ਦੀ ਲੜਾਈ ਸੀ, ਉਹਦੀ ਆਪਦੀ ਮਰਡਰ ਹੋ ਗਿਆ ਵਿਚਾਰੇ ਦਾ। ਇਸ ਤਰ੍ਹਾਂ ਜਵਾਹਰ ਲਾਲ ਨਹਿਰੂ ਨੇ ਉਸ ਵੇਲੇ, ਸ਼ਾਇਦ ਤੁਹਾਨੂੰ ਤਾਂ ਨਹੀਂ ਪਤਾ, ਚਾਈਨਾ ਨੂੰ ਲਲਕਾਰਿਆ ਇੱਕ ਵਾਰੀ, ਦੋ ਵਾਰੀ ਉਹਨਾਂ ਨੇ, ਚਾਈਨਾ ਨੇ ਹਮਲਾ ਕਰਤਾ, ਉਹਨੂੰ ਵੀ ਹਾਰਟ ਅਟੈਕ ਹੋ ਗਿਆ। ਦੇਖੋ, ਸਹੀ ਗਲਤ ਪਾਲਿਸੀ ਦਾ ਨੁਕਸਾਨ ਬੜਾ ਹੁੰਦਾ। ਹੁਣ ਹਰਿਮੰਦਰ ਸਾਹਿਬ 'ਤੇ ਹਮਲੇ ਕੀਤੇ, 84 ਦੇ ਕਤਲਾਮ ਕੀਤੇ, ਫਿਰ ਕਿਸੇ ਨੂੰ ਸਜ਼ਾ ਨਹੀਂ ਮਿਲੀ, ਰਾਜਧਾਨੀ ਆਪਣੀ ਖੋਈ, ਪਾਣੀ ਆਪਣੇ ਖੋਏ। ਪੰਜਾਬ ਨਾਲ ਤਾਂ ਜੋ ਕੁਛ ਉਹਨਾਂ ਨੇ ਕੀਤਾ ਕੋਈ ਦੁਸ਼ਮਣ ਵੀ ਨਹੀਂ ਕਰ ਸਕਦਾ। ਚੰਗਾ ਜੀ,
ਇੱਕ ਸਰ ਮੈਂ
ਬਾਦਲ ਸਾਹਿਬ, ਧੂਰੀ ਦੇ ਵਿੱਚ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਗੰਨਾ ਮਿੱਲਾਂ ਨੇ 70 ਕਰੋੜ ਦਾ ਬਕਾਇਆ ਜਿਹੜਾ ਹਜੇ ਤੱਕ ਕਿਸਾਨਾਂ ਨੂੰ ਨਹੀਂ ਦਿੱਤਾ। ਬਹੁਤ ਵੱਡਾ ਪ੍ਰਦਰਸ਼ਨ ਕਰ ਰਹੇ ਨੇ ਧੂਰੀ ਦੇ ਵਿੱਚ ਕਿਸਾਨ।
ਦੇਣਾ ਚਾਹੀਦਾ ਜੀ।
ਪਰ ਦੂਜੀ ਵਾਰ ਸਰਕਾਰ ਇਹ ਦਾਅਵੇ ਕਰ ਰਹੀ ਅਸੀਂ ਕਰਜ਼ਾ ਮਾਫ ਕਰਤਾ, ਆਹ ਕਰਤਾ ਜੀ।
ਉਹ ਜੀ ਇਹ ਕਿਹੜੇ ਕਰਜ਼ੇ, ਕਰਜ਼ਾ ਕੋਈ ਕਿਸਮ ਦਾ ਤਾਂ ਨਹੀਂ ਕਿਸਾਨਾਂ 'ਤੇ, ਆੜ੍ਹਤੀਆਂ ਦਾ ਕਰਜ਼ਾ ਹੈ, ਬੈਂਕਾਂ ਦਾ ਕਰਜ਼ਾ ਹੈ, ਇਹ ਕੋਆਪਰੇਟਿਵ ਦਾ ਥੋੜ੍ਹਾ ਜਿਹਾ ਕੀਤਾ ਹੈ, ਵੱਡਾ ਕਰਜ਼ਾ ਤਾਂ ਰਹਿੰਦਾ ਹੀ ਹੈ। ਇਹਨਾਂ ਨੇ ਦੋ ਵੱਡੇ ਵਾਅਦੇ ਕਰਕੇ ਸਰਕਾਰ ਬਣਾਈ ਸੀ ਵੀ ਹਰ ਘਰ ਦੇ ਇੱਕ ਬੰਦੇ ਨੂੰ ਮੁਲਾਜ਼ਮ ਦਿਆਂਗੇ, ਹਰ ਕਰਜ਼ਾ ਜਿਹੜਾ ਮਾਫ ਕਰਾਂਗੇ, ਔਰ ਗੁਟਕੇ 'ਤੇ ਹੱਥ ਰੱਖ ਕੇ ਕਿਹਾ ਸੀ, ਇਦੂ ਵੱਡਾ ਪਾਪ, ਇਦੂ ਵੱਡਾ ਗੁਨਾਹ ਕੀ ਹੋ ਸਕਦਾ?
ਬਸ ਕੱਲ੍ਹ ਤੁਸੀਂ ਚੋਣ ਮੈਨੀਫੈਸਟੋ ਨੂੰ ਕਾਨੂੰਨੀ ਦਾਇਰੇ 'ਚ ਲੈਣ ਦੀ ਗੱਲ ਕੀਤੀ, ਲੋਕਾਂ ਨੇ ਬੜੀ ਤਾਰੀਫ ਵੀ ਕੀਤੀ ਹੈ। ਕੀ ਅਕਾਲੀ ਦਲ ਪਹਿਲ ਕਰੇਗਾ ਸਰ ਇਸ ਤਰ੍ਹਾਂ ਦਾ ਕੋਈ?
ਮੈਂ ਤਾਂ ਜੀ ਐਕਟ ਬਣਨਾ ਚਾਹੀਦਾ, ਕਾਨੂੰਨ ਬਣਨਾ ਚਾਹੀਦਾ ਕਿ ਜਿਹੜਾ ਪਾਰਟੀ ਕੋਈ ਗੱਲ ਕਹਿੰਦੀ ਹੈ, ਜੇ ਨਾ ਕਰੇ ਉਹਨੂੰ ਉਹਦੀ ਗੌਰਮੈਂਟ ਡਿਸਮਿਸ ਕਰਨੀ ਚਾਹੀਦੀ, ਤਾਂ ਕਿ ਇਹ ਜਿਹੜਾ ਲੋਕਾਂ ਨੂੰ ਵਰਗਲਾ ਕੇ ਵੋਟਾਂ ਲੈਣੀਆਂ ਉਹ ਹਟ ਜਾਣ।
ਕਰਤਾਰਪੁਰ ਲਾਂਘੇ ਤੋਂ ਬਾਅਦ ਪਾਕਿਸਤਾਨ ਨੇ ਹੁਣ ਇੱਕ ਹਿੰਦੂਆਂ ਦਾ ਮੰਦਿਰ ਹੈ ਸ਼ਕਤੀਪੀਠ, ਜਿਹੜਾ ਮੌਜੂਦਾ ਪਾਕਿਸਤਾਨ ਦੇ ਕਸ਼ਮੀਰ ਦੇ ਵਿੱਚ ਹੈ, ਉਹਦੇ ਲਾਂਘੇ ਲਈ ਹਾਂ ਕਰ ਦਿੱਤੀ ਆ।
ਬੜੀ ਚੰਗੀ ਗੱਲ ਹੈ ਜੀ।
ਜੀ।
ਜਿਹੜਾ ਕੋਈ ਚੰਗੀ ਗੱਲ ਹੋਵੇ ਉਹਨੂੰ ਚੰਗਾ ਆਖਣਾ ਚਾਹੀਦਾ, ਆਪਣਾ ਕਿਹੜਾ ਉਹ ਵੀ ਬਣ ਜੇ ਬੜਾ ਅੱਛਾ।
ਦੂਜੀ ਧਰਮ ਪਰਿਵਰਤਨ ਦੀਆਂ ਵੀ ਗੱਲਾਂ ਆ ਰਹੀਆਂ ਪਾਕਿਸਤਾਨ ਵੱਲੋਂ, ਉਹਨੂੰ ਉਸ ਨੂੰ ਕਿਸ ਰੂਪ ਚ ਦੇਖਦੇ ਹੋ?
ਕਿਵੇਂ ਜੀ?
ਧਰਮ ਪਰਿਵਰਤਨ ਕਰਾਇਆ ਜਾ ਰਿਹਾ ਹਿੰਦੂਆਂ ਦਾ, ਮੁਸਲਮਾਨਾਂ ਧਰਮ ਬਦਲਾਇਆ ਜਾ ਰਿਹਾ।
ਧਰਮ ਬਦਲਾਇਆ ਜਾ ਰਿਹਾ
ਦੇਖੋ, ਧਰਮ ਪਰਿਵਰਤਨ ਆਪਣੇ ਤਾਂ ਇਸ ਵਾਸਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ।
ਧੱਕੇ ਨਾਲ ਬਦਲਾਉਣਾ ਸਰ।
ਮਤਲਬ ਏਡੀ ਵੱਡੀ ਕੁਰਬਾਨੀ ਦੁਨੀਆ 'ਚ ਨਹੀਂ ਕਿ ਉਸ ਵੇਲੇ ਹਿੰਦੂ ਧਰਮ ਜਨੇਊ ਲਾਉਂਦੇ ਸਨ, ਮੁਸਲਮਾਨ ਬਣਾਉਂਦੇ ਸਨ, ਅਤੇ ਉਹਨਾਂ ਨੇ ਜਾ ਕੇ ਕੁਰਬਾਨੀ ਸੀਸ ਆਪਣਾ ਦਿੱਤਾ। ਇਹ ਤਾਂ ਹੋਣਾ ਹੀ ਨਹੀਂ ਚਾਹੀਦਾ।
ਪਾਰਟੀ ਦੀ ਡਿਸੀਜਨ ਜਲਦੀ ਅਸੀਂ ਕੋਰ ਕਮੇਟੀ ਰੱਖਾਂਗੇ, ਜਿੱਥੇ ਸਾਰੇ ਐਨਾਲਿਸਿਸ ਹੋਣਗੇ। ਉਹਦੇ ਬਾਅਦ we'll take out the next list.
ਪਰ ਜਿਹੜਾ ਹਰਸਿਮਰਤ ਕੌਰ ਬਾਦਲ ਦੀ ਟਿਕਟ ਉੱਥੇ ਸ਼ੋਰ ਹੈ ਜੀ ਬਠਿੰਡਾ ਤੋਂ?
ਯਾਰ, ਮੈਂ ਦੱਸਾਂ ਕੀ ਹੈ, ਮੈਂ ਆਥੋਰਾਈਜ਼ ਨਹੀਂ ਹੈ ਕਿ ਇੰਡੀਵਿਜੂਅਲ ਮੈਂ ਤੁਹਾਨੂੰ ਅੱਜ ਮੈਂ ਇੱਥੇ ਅਨਾਉਂਸ ਕਰਦਾ, ਇੱਥੇ ਅਨਾਉਂਸ ਕਰਦਾ। ਜੋ ਵੀ ਅਨਾਉਂਸਮੈਂਟਸ ਹੋਣੀ ਆ, ਵਨਸ ਅਸੀਂ ਇੰਟਰਨਲੀ ਕਲੀਅਰ ਕਰ ਦਈਏ, ਫਿਰ ਅਨਾਉਂਸਮੈਂਟ ਹੋਗੀ।
ਪੰਜਾਬੀ ਏਕਤਾ ਪਾਰਟੀ ਨੇ ਸਾਰੀ ਟਿਕਟਾਂ ਅਨਾਉਂਸ ਕਰਤੀ, ਤੁਸੀਂ ਸਮਝਦੇ ਹੋ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਐਡਵਾਂਟੇਜ ਮਿਲੇਗਾ ਇਸ ਚੀਜ਼ ਦਾ?
ਮੈਂ ਕਹਿੰਦਾ ਉਹਨਾਂ ਨੂੰ ਮੈਂ ਬੈਸਟ ਆਫ ਲੱਕ ਕਹਿੰਦਾ, ਬੈਸਟ ਵਿਸ਼ੇਸ ਹੈ, ਚੰਗਾ ਹੈ, ਮੈਦਾਨ ਜੰਗ ਚ ਆਏ ਹੈ, ਵੈਰੀ ਗੁੱਡ।
ਸਰ, ਇੱਕ ਜਿਹੜਾ ਆਮ ਆਦਮੀ ਪਾਰਟੀ
ਉਹਨਾਂ ਨੇ ਸਾਰੀਆਂ ਦੇ ਡਿਕਲੇਅਰ ਕੀਤੇ।
8-9 ਤੇ ਗੱਲ ਸੀ ਜੀ,
ਆਮ ਆਦਮੀ ਪਾਰਟੀ ਤੇ ਕਾਂਗਰਸ ਆਪਸ ਦੇ ਵਿੱਚ ਅਲਾਈਅੰਸ
ਜਿਹੜਾ ਅਲਾਇੰਸ
ਸੀ ਆਮ ਆਦਮੀ, ਮੈਂ ਤੁਹਾਨੂੰ ਡੇ 1 ਤੋਂ ਕਿਹਾ ਸੀ, ਆਮ ਆਦਮੀ ਤੇ ਕਾਂਗਰਸ ਬਹੁਤ ਪੁਰਾਣੇ ਇਕੱਠੇ ਹੈ।
ਅਲਾਈਅੰਸ ਹੋ ਰਿਹਾ ਜੀ।
ਜਦੋਂ ਆਮ ਆਦਮੀ ਪਾਰਟੀ ਦੀ ਪਹਿਲੀ ਸਰਕਾਰ ਬਣੀ ਸੀ, ਉਹ ਕਾਂਗਰਸ ਦੀ ਸਪੋਰਟ ਤੇ ਬਣੀ ਸੀ। ਇਹਨਾਂ ਇਲੈਕਸ਼ਨਾਂ ਦੇ ਦੌਰਾਨ ਵੀ ਆ ਦੋਨੋਂ ਇਕੱਠੇ ਹੋ ਕੇ ਇੱਕ ਮਿਸ਼ਨ ਸੀ ਉਹਨਾਂ ਦਾ, ਸ਼੍ਰੋਮਣੀ ਅਕਾਲੀ ਦਲ। ਅੱਜ ਹਾਲਾਤ ਕੀ ਹੈ ਪੰਜਾਬ 'ਚ? ਹਾਲਾਤ ਹੈ ਕਿ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਹੈ, ਬਾਕੀ ਸਾਰੇ ਇਕੱਠੇ ਹੈ। ਸਾਰਿਆਂ ਦੀ ਪਲਾਨ ਇੱਕੋ ਹੀ ਹੈ ਕਿ ਟਾਰਗੇਟ ਸ਼੍ਰੋਮਣੀ ਅਕਾਲੀ ਦਲ ਬੀਜੇਪੀ, ਕਿਉਂਕਿ ਡਰਦੇ ਹੀ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਤੋਂ ਹੈ। ਉਹਨਾਂ ਨੂੰ ਪਤਾ ਹੈ ਕਿ ਜੋ ਬਾਦਲ ਸਾਹਿਬ ਨੇ ਕੰਮ ਕੀਤੇ ਸੀ, ਜੋ ਡਿਵੈਲਪਮੈਂਟ ਕੀਤੀ ਸੀ, ਜੋ ਗਰੀਬਾਂ ਨੂੰ ਸਹੂਲਤਾਂ ਦਿੱਤੀਆਂ ਸੀ, ਸਾਰੀਆਂ ਬੰਦ ਹੋ ਗਈਆਂ। ਉਹਨਾਂ ਸਾਰਿਆਂ ਦੀ ਸਟ੍ਰੈਟਜੀ ਹੈ ਕਿ ਕਿਵੇਂ ਨਾ ਕਿਵੇਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਨੂੰ ਕਮਜ਼ੋਰ ਕਰਨ। ਪਰ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈਣ, ਪੰਜਾਬ ਦੀ ਜਨਤਾ ਰਿਐਲਿਟੀ ਜਾਣਦੀ ਹੈ।
ਟਕਸਾਲੀ ਅਕਾਲੀ ਦਲ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੈਨੂੰ ਬੜੀ ਖੁਸ਼ੀ ਹੈ ਕਿ ਉਹ ਮੈਦਾਨੇ ਜੰਗ 'ਚ ਹੈ। ਮੈਂ ਇੱਕੋ ਹੀ ਬੇਨਤੀ ਕਰਦਾ ਕਿਤੇ ਭੱਜ ਨਾ ਜਾਣ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਟਕਸਾਲੀ ਕਿਹਾ। ਜਿਵੇਂ ਮੇਰੇ ਪਿਤਾ ਬਾਦਲ ਸਾਹਿਬ ਨੇ ਕਿਹਾ, ਟਕਸਾਲੀ ਉਹ ਹੁੰਦਾ ਜਿਹੜਾ ਪਾਰਟੀ ਦਾ ਵਫਾਦਾਰ ਹੋਵੇ। ਟਕਸਾਲੀ ਉਹ ਨਹੀਂ ਹੁੰਦਾ ਜਿਹੜਾ ਪਾਰਟੀ ਦੇ ਪਿੱਠ ਤੇ ਛੁਰਾ ਮਾਰੇ, ਉਹ ਜਾਅਲੀ ਹੁੰਦਾ।
ਸੋ ਜਿਹੜਾ ਉਹ ਮੈਦਾਨ 'ਚ ਹੈ, ਮੈਨੂੰ ਪੂਰਾ ਡਰ ਲੱਗ ਰਿਹਾ ਕਿ ਆਪ ਭੱਜ ਜਾਣਗੇ, ਕਿਉਂਕਿ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੈ। ਹੁਣ ਉਹ ਬਹਾਨੇ ਲੱਭਣਗੇ ਤੇ ਮੈਨੂੰ ਲੱਗਦਾ ਇਹਨਾਂ ਨੇ, ਅੱਛਾ, ਜਿੰਨੇ ਵੀ ਕੈਂਡੀਡੇਟ ਖੜੇ ਕੀਤੇ ਇਹਨਾਂ ਨੇ, ਸਾਰੇ ਨਾਨ ਟਕਸਾਲੀ, ਜਿਹਦਾ ਕੋਈ ਪਿਛੋਕੜ ਕਿਸੇ ਦਾ ਕੋਈ ਪਤਾ ਨਹੀਂ ਕਿ ਪੰਜ ਪਾਰਟੀਆਂ ਬਦਲ ਗਿਆ, ਕੋਈ ਛੇ ਬਦਲ ਗਿਆ ਹੈ। So character of this party is not, it's known as Shiromani Akali Dal ਜਾਲੀ, ਨਾਟ ਟਕਸਾਲੀ।
ਸਰ, ਰਾਹੁਲ ਗਾਂਧੀ ਨੇ ਜਿਹੜਾ ਮਿਨੀਮਮ ਇਨਕਮ ਦੀ ਗੱਲ ਕਹੀ ਹੈ ਵੀ ਜੇਕਰ ਸਾਡੀ ਸਰਕਾਰ ਆਉਂਦੀ ਹੈ, ਕਿਉਂਕਿ ਪੰਜਾਬੀਆਂ ਦੀ ਐਵਰੇਜ ਜਿਹੜੀ ਮਿਨੀਮਮ ਇਨਕਮ ਜਿਹੜੀ 16,000 ਤੋਂ ਉੱਪਰ ਹੈ।
ਮੈਂ ਇਹ ਕਹਿਣਾ ਚਾਹਣਾ, ਰਾਹੁਲ ਗਾਂਧੀ ਉਹੀ ਕਰ ਰਿਹਾ ਜਿਹੜਾ ਕੈਪਟਨ ਅਮਰਿੰਦਰ ਸਿੰਘ ਕਰ ਰਿਹਾ ਸੀ। ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੈਂ ਬੈਂਕਾਂ ਦਾ ਹੀ ਮੋੜੂੰਗਾ, ਆੜ੍ਹਤੀਆਂ ਦਾ ਕਰਜ਼ਾ ਮੋੜੂੰਗਾ, ਘਰ ਘਰ ਨੌਕਰੀ ਦਊਂਗਾ। ਉਹਦਾ ਨਿਸ਼ਾਨਾ ਕਿਵੇਂ ਨਾ ਕਿਵੇਂ ਮੈਂ ਸਰਕਾਰ ਬਣਾ ਲਾਂ, ਉਹਦੇ ਬਾਅਦ ਮੁੱਕਰ ਜਾਓ। ਰਾਹੁਲ ਗਾਂਧੀ ਵੀ ਉਹੀ ਸਕੀਮ ਤੇ ਹੈ।
ਸਰ, ਰਾਹੁਲ ਗਾਂਧੀ ਨੇ ਇੱਕ ਸਾਲ ਦਾ ਹਰ ਗਰੀਬ ਨੂੰ 72,000 ਰੁਪਏ ਦਾ ਅਨਾਉਂਸ ਕੀਤੀ, ਇੱਕ ਉਹਨੇ ਜੀਐਸਟੀ ਬਾਰੇ ਕਿਹਾ।
ਮੈਂ ਉਹੀ ਕਹਿ ਰਿਹਾ ਕਿ ਉਹਦਾ ਇੱਕੋ ਹੀ ਸਕੀਮ ਹੈ, ਕਿਵੇਂ ਨਾ ਕਿਵੇਂ ਸਰਕਾਰ ਬਣਾ ਲਾਂ, ਉਹਦੇ ਬਾਅਦ ਮੁੱਕਰ ਜਾਣਾ, ਜਿਵੇਂ ਕੈਪਟਨ ਮੁੱਕਰਿਆ।
ਸਰ, ਉਹਨੇ ਕਿਹਾ ਮੈਂ ਜੀਐਸਟੀ ਵੀ ਪੂਰੀ ਮਾਫ ਕਰਾਂਗਾ। ਤੁਹਾਡੀ ਭਾਈਵਾਲੀ ਭਾਜਪਾ ਦੇ ਨਾਲ ਹੈ, ਤੁਹਾਡੇ ਕੋਲ ਕੀ ਉਹਦੇ ਵਾਸਤੇ?
ਨਹੀਂ, ਉਹ ਕਹਿੰਦਾ ਜੀਐਸਟੀ ਬਿਲਕੁਲ ਫ੍ਰੀ।
ਹਾਂਜੀ।
ਫਿਰ ਉਹ 72,000 ਆਊਗਾ ਕਿੱਥੋਂ? ਕੋਈ ਮਤਲਬ ਨਾਲ ਦੇ ਬੈਂਕ ਪਾਕਿਸਤਾਨ ਤੋਂ ਲੁੱਟ ਕੇ ਲਿਆਊਗਾ ਜਾਂ ਕਿਤੇ ਹੋਰ ਕਿਸੇ ਦਾ ਬੈਂਕ ਲੁੱਟ ਕੇ ਲਿਆਊਗਾ?
ਤੁਸੀਂ ਕਿਹੜੀ ਸੀਟ ਤੋਂ ਚਾਹਵਾਨ ਹੋ? ਕਿਹੜੀ ਮਨਪਸੰਦ ਸੀਟ ਤੁਹਾਡੀ? ਤੁਸੀਂ ਲੋਕ ਸਭਾ ਚੋਣ ਲੜੋਗੇ ਕਿ ਨਹੀਂ?
ਮੈਂ ਜਿਹੜਾ ਕਲੀਅਰ ਕੀਤਾ ਹੈ ਕਿ ਜਿਹੜੀਆਂ ਤੁਹਾਡੀਆਂ ਅਖਬਾਰਾਂ 'ਚ ਨਿਊਜ਼ ਆਈਟਮਸ ਹੈ, ਆਲ ਸਪੈਕੂਲੇਸ਼ਨਸ ਹੈ। ਸਾਡੀ ਪਾਰਟੀ ਦੀ ਮੀਟਿੰਗ ਹੋਣੀ ਹੈ, party will decide whether I fight or not fight.
You are willing or not?
sir, ਇੱਕ ਇੱਛਾ
I am ready to do whatever party says. ਮੈਨੂੰ ਕੋਈ ਪ੍ਰੋਬਲਮ ਨਹੀਂ। ਮੈਂ ਤਾਂ ਯਾਰ, ਮੈਂ I tell you what, ਮੈਂ ਤਾਂ as a president I am fighting from the front. I am fighting from the front. I am not going to run away from anything.
ਲੜੋਗੇ ਜ਼ਰੂਰ ਤੁਸੀਂ?
ਯਾਰ, I said party ਜੇ ਕਹੂਗੀ, 100%।
ਬਾਦਲ ਸਾਹਿਬ, ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ 550ਵਾਂ ਪ੍ਰਕਾਸ਼ ਦਿਹਾੜਾ ਆ ਰਿਹਾ, ਕਰਤਾਰਪੁਰ ਕੋਰੀਡੋਰ ਖੁੱਲ ਰਿਹਾ, ਲੇਕਿਨ ਜਿਹੜਾ ਉਹਨਾਂ ਦੇ ਨਾਲ ਸੰਬੰਧਿਤ ਬਟਾਲਾ ਸ਼ਹਿਰ ਹੈ, ਜਿੱਥੇ ਬਰਾਤ ਰੂਪੀ ਨਗਰ ਕੀਰਤਨ ਹਰ ਸਾਲ ਨਿਕਲਦਾ, ਉਸ ਸ਼ਹਿਰ ਦੀ ਹਾਲਾਤ ਜਿਹੜੀ ਹੈ ਬਦ ਨਾਲੋਂ ਬਦਤਰ ਹੋਈ ਪਈ ਹੈ।
Very unfortunate. Captain ਸਾਹਿਬ ਦੀ ਸਰਕਾਰ ਹੈ, ਉਹਨਾਂ ਨੂੰ ਕੋਈ ਨਾ ਕੋਈ ਸਪੈਸ਼ਲ ਪੈਕੇਜ ਦੇਣਾ ਚਾਹੀਦਾ ਹੈ ਜਿੱਥੇ ਟੂ ਡਿਵੈਲਪ that town, ਕਿਉਂਕਿ ਉਹ ਐਂਟਰੀ ਪੁਆਇੰਟ ਟੂ ਕਰਤਾਰਪੁਰ ਸਾਹਿਬ ਹੈ, ਹਜ਼ਾਰਾਂ ਲੱਖਾਂ ਟੂਰਿਸਟ ਨੇ ਆਉਣਾ ਹੈ, so they should develop it up very well.
Haryana ਦੇ ਵਿੱਚ ਫਿਰ ਸਿੱਖ ਕਮਿਊਨਿਟੀ ਦਾ ਅਟੈਕ ਹੋਇਆ ਜੀ।
ਮੈਂ ਬੜਾ ਸਟਰੋਂਗਲੀ ਕੰਡੈਮ ਕਰਦਾ। ਮੈਂ ਹਰਿਆਣਾ ਚੀਫ ਮਿਨਿਸਟਰ ਨੂੰ ਬੇਨਤੀ ਕਰਦਾ ਕਿ ਉਹਨਾਂ ਨੂੰ ਬੜੀ ਸਟਰੋਂਗਲੀ ਐਕਸ਼ਨ ਲੈਣਾ ਚਾਹੀਦਾ ਹੈ ਕਿ this is not ਪਹਿਲੀ ਵਾਰ, ਕਈ ਵਾਰ ਹੋ ਗਿਆ, and Sikh community and Shiromani Akali Dal will not accept it.
Sir, ਇੱਕ ਸੁਨੀਲ ਜਾਖੜ ਨੇ ਕੱਲ ਤੁਹਾਡੇ ਤੇ ਇੱਕ ਪਰਸਨਲ ਅਟੈਕ ਕੀਤਾ ਕਿ ਸੁਖਬੀਰ ਬਾਦਲ ਹੋਣਾਂ ਨੂੰ ਫੋਟੋਆਂ ਖਿਚਵਾ ਕੇ ਦੱਸਣਾ ਪੈ ਰਿਹਾ ਕਿ ਮੈਂ ਅੰਮ੍ਰਿਤ ਛਕ ਲਿਆ।
ਮੈਂ ਉਹਦਾ ਜਵਾਬ ਨਹੀਂ ਦੇਣਾ।
ਕੁਝ ਤਾਂ ਬੋਲੋ ਜੀ, ਕਿਉਂਕਿ ਇਸ ਮਾਮਲੇ ਨੂੰ ਲੈ ਕੇ ਹਰ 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 ਰਾਜ
ਉਹਦੇ ਬਾਰੇ ਮੈਂ ਕੀ ਕਰਾਂ ਜੀ? ਮੈਂਟਲ ਬੰਦਾ ਹੈ। ਮੈਂ ਤੁਹਾਨੂੰ ਦੱਸਾਂ, ਘਬਰਾ ਗਿਆ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਉਹਦੀ ਮੈਂਟਲ ਲੈਵਲ ਤੇ ਮੈਨੂੰ ਸ਼ੱਕ ਲੱਗ ਰਿਹਾ। ਉਹ ਪੱਕਾ ਹਾਰ ਰਿਹਾ ਗੁਰਦਾਸਪੁਰ, ਫਰਸਟ੍ਰੇਸ਼ਨ ਹੋ ਗਈ ਹੈ ਕਿ ਉੱਥੋਂ ਘਰੋਂ ਵੀ ਭੱਜਿਆ, ਬਾਹਰ ਭੱਜਿਆ, ਉੱਥੇ ਵੀ ਉਹਦਾ ਬੁਰਾ ਹਾਲ ਹੈ। ਜੇ ਉਹਦੀ ਹਿੰਮਤ ਹੈ ਤੇ ਆਪਣੇ ਘਰ ਆ ਕੇ ਲੜੇ। ਮੈਂ ਤੈਨੂੰ ਜੇ ਨਾ ਵੀ ਲੜੇ, ਗੁਰਦਾਸਪੁਰ ਪੱਕਾ ਹਾਰੂਗਾ। ਮੈਂ ਤੈਨੂੰ ਅੱਜ ਗਰੰਟੀ ਦਿੰਦਾ, ਜੇ ਘਰੋਂ ਭੱਜ ਕੇ ਗਿਆ ਨਾ, ਜਿਹੜਾ ਘਰ ਦਾ ਨਾ ਹੋਵੇ ਨਾ, ਘਾਟ ਦਾ ਨਾ ਹੋਵੇ, ਉਹ ਬੰਦਾ ਉਹਦੇ ਹਾਲਾ
ਨਹੀਂ, ਜੇਕਰ ਉਹ ਘਰੋਂ ਲੜਦਾ, ਤੁਸੀਂ ਲੜੋਗੇ ਉਹਦੇ ਸਾਹਮਣੇ?
ਕੀ
ਜੇਕਰ ਉਹ ਆਪਣੇ ਘਰੋਂ ਲੜਦੇ, ਤੁਸੀਂ ਲੜਨ ਦੀ ਉਹਨਾਂ ਨੂੰ ਚੈਲੰਜ ਕਰਦੇ?
ਜੇ ਲੜਦਾ ਨਾ ਤੇ ਫਿਰ ਮੈਂ ਤੈਨੂੰ ਉਹਦੇ ਜਵਾਬ ਦਊਂਗਾ ਉਸ ਟਾਈਮ। ਪਹਿਲੇ ਉਹ ਮਨ ਬਣਾ ਲੇ, ਪਹਿਲੇ ਮਨ ਬਣਾ ਲੇ, ਪਹਿਲੇ ਮਨ ਬਣਾ ਲੇ।
ਨਵਜੋਤ ਕੌਰ ਸਿੱਧੂ ਚੰਡੀਗੜ੍ਹ ਤੋਂ ਚੋਣ ਲੜਨ
ਯਾਰ ਮੈਂ ਹੁਣ ਤੁਸੀਂ ਤਾਂ ਕਿੱਥੇ ਪਹੁੰਚੇ।
ਨਹੀਂ, ਫਿਰ ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ ਸਰ।
Thank you.
ਰਲ ਕੇ ਇੱਕੋ ਏਜੰਡੇ ਨਾਲ ਆਈਆਂ ਸੀ ਕਿ ਇੱਥੋਂ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣਾ, ਮਗਰ ਉਹਨਾਂ ਨੇ ਉਦੋਂ ਵੀ ਲੋਕਾਂ ਦੀਆਂ ਚਾਲਾਂ ਸਮਝਦੇ ਹੋਏ ਇਹ ਵਿਰੋਧੀ ਪਾਰਟੀ ਦੀਆਂ ਲੋਕਾਂ ਨੇ ਵੱਡੀ ਜਿੱਤ ਇੱਥੋਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਨੂੰ ਦਿੱਤੀ ਹੈ। ਮੈਂ ਅੱਜ ਵੀ ਇਹਨਾਂ ਨੂੰ ਬੇਨਤੀ ਕਰਦਾ ਕਿ ਵਧੀਆ ਆਪਦਾ ਇੱਥੋਂ ਵਕੀਲ ਕਰਕੇ ਭੇਜਣ, ਕਿਉਂਕਿ ਦਿੱਲੀ 'ਚ ਸਰਕਾਰ ਸੈਂਟਰ 'ਚ ਐਨਡੀਏ ਦੀ ਬਣਨੀ ਹੈ, ਜਿਹੜੀ ਇੱਥੋਂ ਦੇ ਲੋਕਾਂ ਦੀ ਆਵਾਜ਼ ਉੱਥੇ ਬੁਲੰਦ ਕਰ ਸਕਣ।
ਮਜੀਠੀਆ ਸਾਹਿਬ, ਤੁਸੀਂ ਡਿਕਲੇਅਰ ਤਾਂ ਕਹਿ ਦਿੱਤਾ ਬਾਦਲ ਪਰਿਵਾਰ ਚੋਂ ਜਾਂ ਬੀਬਾ ਜੀ ਜਾਂ ਬਾਦਲ ਸਾਹਿਬ ਆਉਣਗੇ, ਪਰ ਇੱਕ ਸਵਾਲ ਹੈ ਕਿ ਪਿਛਲੇ ਇੰਨੇ ਸਾਲਾਂ ਤੋਂ ਮੰਨ ਲਓ ਘੁਬਾਇਆ ਸਾਹਿਬ ਦੀ ਆਪਾਂ ਫੇਵਰ ਕਰਦੇ ਆ ਰਹੇ ਹਾਂ, ਉਹਨਾਂ ਦੀ ਰੈਲੀਆਂ 'ਚ ਆਪਾਂ ਗੁਣਗਾਨ ਕਰਦੇ ਆ ਰਹੇ ਹਾਂ, ਜੇ ਉਹਨਾਂ ਨੂੰ ਕਾਂਗਰਸ ਟਿਕਟ ਮਿਲੀ ਤਾਂ ਆਪਾਂ ਕਿਵੇਂ ਉਹਨਾਂ ਦਾ ਮੁਖਾਲਫਾ ਕਰਾਂਗੇ?
ਉਹ ਨਹੀਂ ਜੀ ਨਹੀਂ, ਤੁਸੀਂ ਐਵੇਂ ਨਾ ਜੀ ਗੱਲ ਗੋਲ ਮੋਲ ਨਾ। ਇਸ ਤਰ੍ਹਾਂ ਹੈ ਜੀ ਕਿ ਮੈਂ ਨਹੀਂ ਜੀ ਕੀਤਾ ਜੀ, ਸੰਗਤ ਦਾ ਫੈਸਲਾ ਸਭ ਤੋਂ ਉੱਤਲਾ ਫੈਸਲਾ। ਜੋ ਸੰਗਤ ਦੀ ਆਵਾਜ਼ ਸੀ ਉਹ ਤੁਸੀਂ ਵੀ ਸੁਣ ਲਈ, ਮੈਂ ਵੀ ਸੁਣ ਲਈ। ਮੈਂ ਤਾਂ ਤੁਸੀਂ ਮੈਨੂੰ ਸਵਾਲ ਪਾਉਣਾ ਸੀ, ਮੈਨੂੰ ਤਾਂ ਆਪ ਨਹੀਂ ਜਵਾਬ ਪਤਾ ਜੀ, ਤੇ ਮੈਂ ਸੰਗਤ ਨੂੰ ਪੁੱਛ ਲੈਂਦੇ ਜੀ, ਸੰਗਤ ਨੇ ਜੋ ਗੱਲ ਕਹੀ ਉਹ ਤੁਸੀਂ ਸੁਣ।
ਹਰ ਵਾਰੀ ਕਹਿੰਦੇ ਹੋ ਪਰਿਵਾਰਕਵਾਦ ਕਾਂਗਰਸ ਤੇ ਐਲੀਗੇਸ਼ਨ ਲਗਾਉਂਦੇ ਹੋ ਕਿ ਬਾਦਲ ਪਰਿਵਾਰ ਦੋ ਸੀਟਾਂ ਤੋਂ ਲੜੇਗਾ ਜਾਂ ਕੁਛ ਇਸ ਤਰ੍ਹਾਂ ਦਾ ਕਰੇਗਾ ਪਰਿਵਾਰਕਵਾਦ ਦੇ ਵਿੱਚ ਜਿਹੜਾ।
ਮੰਟਾ ਜੀ ਦੀ ਕਾਰਵਾਈ ਬੜੀ ਵਧੀਆ।
ਦੇਖੋ ਜੀ, ਇੱਕ ਮੈਂ ਬੇਨਤੀ ਕਰਾਂ ਜੀ, ਲੋਕਾਂ ਦੀ ਆਵਾਜ਼ ਸਭ ਤੋਂ ਉੱਤੇ ਹੈ। ਸ਼੍ਰੋਮਣੀ ਅਕਾਲੀ ਦਲ ਨੇ ਜੋ ਲੋਕਾਂ ਦੀ ਆਵਾਜ਼ ਹੈ ਉਹ ਤੇ ਸਿਰ ਮੱਥੇ ਪ੍ਰਵਾਨ ਕਰਦੇ ਫੈਸਲਾ ਕੀਤਾ। ਅੱਜ ਜੇ ਲੋਕਾਂ ਦੀ ਆਵਾਜ਼ ਇੱਥੋਂ ਹੋਊਗੀ ਜਿਸ ਕੈਂਡੀਡੇਟ ਦੇ ਹੱਕ 'ਚ, ਪਾਰਟੀ ਦਾ ਫਰਜ਼ ਬਣਦਾ ਕਿ ਉਹ ਲੋਕਾਂ ਦੀ ਆਵਾਜ਼ ਦਾ ਸਤਿਕਾਰ ਕਰਦੇ ਉਹਨੂੰ ਕੈਂਡੀਡੇਟ ਦੇਣਾ। ਬਾਕੀ ਜੋ ਫੈਸਲਾ ਅਖੀਰ 'ਚ ਪਾਰਟੀ ਨੇ ਕਰਨਾ, ਪਾਰਟੀ ਦੇ ਪ੍ਰਧਾਨ ਸਾਹਿਬ।
ਪਰ ਬਠਿੰਡਾ ਤੋਂ ਕਿਉਂ ਇੰਨੀ ਦੇਰੀ ਕੀਤੀ ਜਾ ਰਹੀ ਟਿਕਟ ਡਿਕਲੇਅਰ ਕਰਨ ਦੀ?
ਮਜੀਠੀਆ ਸਾਹਿਬ,
ਉਹ ਜੀ ਤੁਹਾਨੂੰ ਐਵੇਂ ਲੱਗਦਾ ਹੀ ਆ, ਜਿਹਨੇ ਲੜਨੀ ਉਹਦਾ ਕੰਨ 'ਚ ਫੂਕਾਂ ਵੱਜੀਆਂ ਪਈਆਂ।
ਇੱਕ ਹੋਰ ਗੱਲ ਹੈ, ਪਿੰਡ ਦੇ ਕਈ ਲੋਕ ਮੰਟਾ ਸਾਹਿਬ ਨੂੰ ਚਾਹੁੰਦੇ ਨੇ, ਮੰਟਾ ਸਾਹਿਬ ਇਥੋਂ ਮੰਟਾ ਸਾਹਿਬ ਨੂੰ ਚਾਹੁੰਦੇ
ਹਾਂਜੀ
ਨਹੀਂ ਆ ਭਰਾਵਾ, ਤੂੰ ਰਹਿਣ ਦਿਆ ਕਰ
ਨੇ,
ਹਾਂਜੀ,
ਐਵੇਂ।
ਮੰਟਾ ਸਾਹਿਬ ਨੂੰ ਚਾਹੁੰਦੇ ਨੇ
ਨਹੀਂ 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 ਨਹੀਂ, ਅਸੀਂ ਨਹੀਂ ਕਰਦੇ।
ਕੀ ਚਾਹੁੰਦੇ ਜੀ?
ਜੀ, ਇਹ ਵੀ ਇਲੈਕਸ਼ਨ ਲੜਨ।
ਨਹੀਂ, ਐਵੇਂ ਮਰੀ ਜਾਂਦਾ ਜੀ ਐਵੇਂ।
ਚਲੋ ਜੀ, ਸਭ ਦੇ ਚਾਅ ਤੁਸੀਂ ਪੂਰੇ ਕਰਨੇ ਜੀ, ਸਾਡੇ ਤਾਂ।
ਨਹੀਂ ਜੀ, ਅਸੀਂ ਨਹੀਂ। ਨਾ ਜੀ ਨਾ, ਸਾਡਾ ਕੋਈ ਚਾਅ ਨਹੀਂ, ਸਾਡਾ ਇੱਕੋ ਹੀ ਪਰਿਵਾਰ ਜੋ ਹੈ।
ਖਹਿਰਾ ਸਾਹਿਬ ਬੀਬੀ ਖਾਲੜਾ ਜੀ ਦੇ ਸਿਆਸਤ ਕਰ ਰਹੇ ਨੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਯਾਰ, ਐ ਨਹੀਂ ਬੋਲੀਦਾ ਹੁੰਦਾ।
ਹਿੰਦੂ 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 ਬਾਰੇ ਕੋਈ।
ਤੁਹਾਨੂੰ ਕਹਿੰਦਾ ਕੋਈ ਕਹਿੰਦਾ।
ਹਾਂਜੀ,
ਖਹਿਰਾ ਸਾਹਿਬ ਸਿਆਸਤ ਕਰ ਰਹੇ ਨੇ ਬੀਬੀ ਖਾਲੜਾ ਜੀ ਦੇ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਦੇਖੋ ਜੀ, ਕਹਿ ਰਹੇ ਨੇ ਤਾਂ ਅੱਜ ਤੱਕ ਹੋਰ ਕੁਝ ਕੀਤਾ ਹੀ ਕੁਝ ਨਹੀਂ। ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਖਹਿਰਾ ਸਾਹਿਬ ਦਾ ਆਪ ਦਾ ਪਿਛੋਕੜ ਜਰਾ ਚੈੱਕ ਕਰੋ, ਫਿਰ ਗੱਲ ਕਰਨ ਤੇ ਚੰਗਾ। ਜਿਹਨੇ ਹਮੇਸ਼ਾ ਸ਼੍ਰੀ ਹਰਮੰਦਰ ਸਾਹਿਬ ਦੇ ਅਟੈਕ ਨੂੰ ਜਾਇਜ਼ ਠਹਿਰਾਇਆ ਹੋਵੇ, ਗਾਂਧੀ ਪਰਿਵਾਰ ਦੀ, ਇੰਦਰਾ ਗਾਂਧੀ ਦੀ, ਸੋਨੀਆ ਗਾਂਧੀ, ਰਾਹੁਲ ਗਾਂਧੀ ਦੀ ਪਹਿਰੇ ਤੇ ਉਹਨਾਂ ਦੀ ਸੋਚ ਤੇ ਠੋਕ ਕੇ ਪਹਿਰਾ ਦਿੱਤਾ ਹੋਵੇ ਵਿਧਾਨ ਸਭਾ ਦੇ ਅੰਦਰ ਤੇ ਵਿਧਾਨ ਸਭਾ ਤੋਂ ਬਾਹਰ, ਅੱਜ ਉਹ ਪੰਥ ਦੀ ਗੱਲ ਕਰੇ ਜਿੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹੀਦੀ ਪੁਰਬ ਤੇ ਹਜ਼ਾਰਾਂ ਸਿੰਘ ਸਿੰਘਣੀਆਂ ਨੂੰ, ਬੱਚਿਆਂ ਨੂੰ ਸ਼ਹੀਦ ਕਰਤਾ ਗਿਆ, ਉਸ ਫੈਸਲੇ ਨੂੰ ਖਹਿਰਾ ਸਾਹਿਬ ਜਾਇਜ਼ ਠਹਿਰਾਉਂਦੇ ਰਹੇ। 25 ਸਾਲ ਦੀ ਸਿਆਸਤ 'ਚ 22-23 ਸਾਲ ਉਸ ਕਾਂਗਰਸ ਪਾਰਟੀ 'ਚ ਕੱਢੇ, ਅੱਜ ਉਹ ਪੰਥ ਦੀ ਗੱਲ ਕਰਨ ਜਿਹੜੇ gurugobindsinghji ਮਹਾਰਾਜ ਨੇ ਪੰਥ ਨੂੰ ਸਪਸ਼ਟ ਕਿਹਾ ਸੀ ਕਿ ਖਾਲਸਾ ਮੈਨੂੰ ਸਭ ਤੋਂ ਪਿਆਰਾ, ਤੇ ਜਿਹੜਾ ਆਪ ਖਾਲਸੇ ਰੂਪ 'ਚ ਵੀ ਨਹੀਂ, ਅੱਜ ਉਹ ਸਿਰਫ ਵੋਟਾਂ ਖਾਤਰ, ਕਾਂਗਰਸ ਨੂੰ ਜਿਤਾਉਣ ਖਾਤਰ, ਕਾਂਗਰਸ ਨੂੰ ਬਚਾਉਣ ਖਾਤਰ, ਕਿਉਂਕਿ ਕਾਂਗਰਸ ਦੀ ਪਰਫਾਰਮੈਂਸ ਜ਼ੀਰੋ 2 ਸਾਲਾਂ 'ਚ। ਇਹ ਜਿੰਨੀਆਂ ਪਾਰਟੀਆਂ ਨੇ ਕਾਂਗਰਸ 'ਚ, ਖਹਿਰੇ ਨੇ ਤਾਂ ਅਖੀਰ 'ਚ ਰਣਜੀਤ ਸਿੰਘ ਆਪਦੇ ਭਾਈਏ ਦੇ ਜਸਟਿਸ ਦੇ ਆਖੇ ਤੇ ਉਹਨੇ ਸ਼ਾਮਿਲ ਹੋ ਜਾਣਾ ਕਾਂਗਰਸ 'ਚ। ਇਹ ਸਾਰਾ ਕੁਝ ਕੀਤਾ ਜਾ ਰਿਹਾ ਕਿ ਵਿਰੋਧੀ ਧਿਰ ਦੀ ਵੋਟ ਡਿਵਾਈਡ ਹੋ ਜੇ, ਚਾਰ ਹਿੱਸਿਆਂ 'ਚ ਪੈ ਜੇ ਤੇ ਸਾਨੂੰ ਵਿੱਚੋਂ ਕਾਂਗਰਸ ਸੌਖੀ ਨਿਕਲੇ, ਮਗਰ ਲੋਕ ਬਹੁਤ
ਸਰ, ਬਾਜਵਾ ਸਾਹਿਬ ਵੀ ਬੀਜੇਪੀ 'ਚ ਨਹੀਂ ਜਾ ਰਹੇ ਜੀ?
ਹਾਂਜੀ।
ਬਾਜਵਾ ਸਾਹਿਬ ਜਿਹੜੇ ਗੁਰਦਾਸਪੁਰ ਤੋਂ ਜੀ, ਬੀਜੇਪੀ ਤਾਂ ਨਹੀਂ ਜਾ ਰਹੇ?
ਬਾਜਵਾ ਸਾਹਿਬ ਹੀ ਦੱਸ ਸਕਦੇ ਜੀ, ਜੇ ਹੈ ਤਾਂ ਦੁਖੀ ਵੈਸੇ, ਜਾਂ ਤਾਂ ਉਹ ਕਿਤੇ ਵੀ ਸਕਦਾ।
ਸਰ,
ਪਾਰਟੀ ਸਿੱਟ ਦੇ ਫੈਸਲੇ ਤੋਂ ਪਾਰਟੀ ਖੁਸ਼ ਹੈ?
ਨੂੰ ਚੋਰ ਦੱਸਿਆ ਜਾ ਰਿਹਾ, ਚੌਕੀਦਾਰ ਚੋਰ ਕਿਹਾ ਜਾ ਰਿਹਾ, ਉਹਦੇ ਬਾਰੇ ਕੀ ਕਹੋਗੇ?
ਹਾਂਜੀ।
ਪ੍ਰਧਾਨ ਮੰਤਰੀ ਨੂੰ ਚੋਰ ਦੱਸਿਆ ਜਾ ਰਿਹਾ।
ਕੌਣ ਦੱਸ ਰਿਹਾ ਜੀ?
ਰਾਹੁਲ ਗਾਂਧੀ ਕਹਿ ਰਿਹਾ ਚੌਕੀਦਾਰ ਚੋਰ ਹੈ।
ਉਹ ਦੱਸ ਰਹੇ ਜੀ, ਤੇ ਤੁਸੀਂ ਕੀ ਮੰਨਦੇ?
ਤੁਸੀਂ ਕੀ ਕਹਿਣਾ
ਸਭ ਤੋਂ ਵੱਡੀ ਚੋਰੀ ਦੇਸ਼ ਨਾਲ ਜੇ ਖਜ਼ਾਨੇ ਨਾਲ ਕਿਸੇ ਨੇ ਕੀਤੀ ਹੈ ਤੇ ਗਾਂਧੀ ਪਰਿਵਾਰ ਦਾ ਤਾਂ ਉਹਦਾ ਤੇ ਕਾਂਗਰਸ ਪਾਰਟੀ ਦਾ ਤਾਂ ਪਹਿਲਿਆਂ ਤੇ ਨਾਂ ਆਉਂਦਾ। 2G scam, ਕੋਲ ਸਕੈਮ, ਜਿਹੜਾ ਸਕੈਮ ਹਵਾ ਤੋਂ ਲੈ ਕੇ ਧਰਤੀ ਤੱਕ ਦੇ ਜਿੰਨੇ ਸਕੈਮ ਹੋ ਸਕਦੇ ਸੀ ਤੇ ਹੋਏ ਤਾਂ ਕਾਂਗਰਸ ਵੇਲੇ। ਹੁਣ ਉਹ ਕੁਝ ਕਹਿਣ ਤੇ ਉਹਦੇ ਬਾਰੇ ਮਜੀਠੀਆ ਟਿੱਪਣੀ ਦੇਵੇ ਤੇ ਮੈਂ ਤਾਂ ਸਮਝਦਾ
ਸਰ, ਸਿੱਧੂ ਸਾਹਿਬ ਅੱਜ ਕੱਲ੍ਹ ਚੁੱਪ ਬਹੁਤ ਚੱਲ ਰਹੇ ਨੇ, ਇਹਦਾ ਕੀ ਕਾਰਨ ਹੋ ਸਕਦਾ ਜੀ?
ਪਤਾ ਨਹੀਂ, ਉਹ ਜਹਾਜ਼ ਤੇ ਬੰਨ੍ਹ ਕੇ ਲੈ ਕੇ ਜਾਣ ਦੀ ਤਿਆਰੀ 'ਚ ਨਾ ਹੁਣ ਉੱਥੇ ਕਹਿੰਦੇ ਦਰਖਤਾਂ ਦੇ ਬੰਬ ਸਿੱਟੇ ਆ। ਮੈਂ ਤਾਂ ਕਹਿੰਦਾ ਉਹਨੂੰ ਬੰਨ੍ਹ ਕੇ ਲੈ ਜਾਓ, ਪਤਾ ਲੱਗ ਜੇ ਉੱਥੇ ਕਿੱਥੇ ਸਿੱਟੇ। ਜਿਹੜਾ ਦੇਸ਼ ਦੇ ਫੌਜੀਆਂ ਦਾ ਅਪਮਾਨ ਹੀ ਹੈ ਨਾ ਜੀ। ਉੱਥੇ ਗਿਆ ਕੌਣ? ਸਾਡੇ 48 ਸਾਲਾਂ ਬਾਅਦ ਦੇਸ਼ ਦੇ ਬਹਾਦਰ ਸੈਨਿਕਾਂ ਦੇ ਬਲੀਦਾਨ ਦਾ ਬਦਲਾ ਲੈਣ ਲਈ ਏਅਰ ਫੋਰਸ ਗਈ। ਵਿੰਗ ਕਮਾਂਡਰ ਅਭਿਨੰਦਨ ਵਰਗੇ ਜਿਨ੍ਹਾਂ ਨੇ ਆਪਦੀ ਜਾਨ ਤੇ ਖੇਡ ਕੇ ਇਹ ਦੇਸ਼ ਦੀ ਰਖਵਾਲੀ ਵਾਸਤੇ ਐਡਾ ਵੱਡਾ ਆਪਰੇਸ਼ਨ ਕੀਤਾ, ਉਹਨਾਂ ਦੇ ਮਜ਼ਾਕ ਉਡਾਇਆ ਜਾਵੇ ਕਿ ਜੀ ਉਹ ਦਰਖਤਾਂ ਤੇ ਬੰਬ ਸਿੱਟ ਆਏ ਆ। ਫਿਰ ਇਹ ਸ਼ਾਇਦ ਇਸੇ ਕਰਕੇ ਚੁੱਪ ਹੋ ਗਏ ਆ ਕਿ ਕਿਤੇ ਉਹਨਾਂ ਦੀ ਤਿਆਰੀ ਨਾ ਚੱਲ ਰਹੀ, ਉਹਨੂੰ ਬੰਨ੍ਹ ਕੇ, ਮੈਂ ਤਾਂ ਕਹਿੰਦਾ ਜਹਾਜ਼ ਅੱਗੇ ਬੰਨ੍ਹ ਕੇ ਲੈ ਜਾਓ ਉਹਨੂੰ ਲੱਗ।
ਸਰ, ਘੁਬਾਇਆ ਸਾਹਿਬ ਚਲੇ ਗਏ ਨੇ ਹੁਣ ਕਾਂਗਰਸ 'ਚ, ਕੀ ਇਹਨਾਂ ਦੀ ਕਮੀ ਮਹਿਸੂਸ ਹੋਵੇਗੀ ਅਕਾਲੀ ਦਲ ਨੂੰ?
ਦੇਖੋ ਜੀ, ਘੁਬਾਇਆ ਸਾਹਿਬ ਅੱਜ ਤੋਂ 2 ਸਾਲ ਪਹਿਲਾਂ ਹੀ ਚਲੇ ਗਏ।
ਹੁਣ ਜਿੱਥੇ ਤੁਹਾਡਾ ਮੁੰਡਾ ਜਾਊਗਾ, ਤੁਸੀਂ ਵੀ ਹੌਲੀ ਹੌਲੀ ਉਹਦੇ ਮਗਰ ਹੀ ਜਾਓਗੇ, ਤੇ ਇਹਦੇ 'ਚ ਮੈਂ ਕੀ ਸਭ ਪਤਾ ਤੁਹਾਨੂੰ, ਮੇਰੇ ਤੋਂ ਕੀ ਪੁੱਛ ਰਹੇ ਹੋ ਜੀ?
ਪਤਾ ਇਹਨਾਂ ਨੂੰ ਸਾਰਾ ਪਤਾ ਹੈ ਜੀ ਇਹਨਾਂ
ਮੇਰੀ ਤਾਂ
ਇਸ ਲਈ ਮਗਰ ਮੇਰੇ ਲਈ ਤਾਂ ਸਾਰੇ ਸਤਿਕਾਰਯੋਗ ਹੈ, ਸਾਰੇ
ਬਹੁਤ ਲੇਟ ਬਹੁਤ ਹੋ ਗਏ।
ਇੱਕ ਸਵਾਲ
ਸਤਿਕਾਰਯੋਗ ਨੇ,
ਇੱਕ ਸਵਾਲ ਬਾਜੀ,
ਇੱਕ ਮੈਨੂੰ ਵੀ ਕਰ ਲੈਣ ਇੱਕ।
ਉਹਨਾਂ ਦੀ ਮਰਜ਼ੀ ਆ, ਕੋਈ ਕਾਂਗਰਸ 'ਚ ਜਾਵੇ, ਕੋਈ ਆਪ 'ਚ ਜਾਵੇ, ਕੋਈ ਪਾਪ 'ਚ ਜਾਵੇ, ਉਹਨੂੰ ਮੈਂ ਥੋੜ੍ਹੀ ਰੋਕ ਸਕਦਾ।
ਬਸ ਇੱਕ ਸਵਾਲ ਜੀ, ਪੰਜਾਬ ਵਿੱਚ ਹਿੰਦੂਆਂ ਨੂੰ ਕਿੰਨੇ ਪਰਸੈਂਟ ਸੀਟਾਂ ਦੇ ਰਹੇ ਹੋ?
ਅਕਾਲੀ ਦਲ ਵੱਲੋਂ।
ਦੇਖੋ ਜੀ, ਇੱਥੇ ਭਾਈਚਾਰਕ ਸਾਂਝ ਦੀ ਗੱਲ ਕਰੋ। ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ
ਕਿਉਂ?
ਸਰ, ਲਾਸਟ ਸਿਰਫ ਸਿੱਟ ਦੇ ਫੈਸਲੇ ਤੋਂ ਪਾਰਟੀ ਕੀ ਹੁਣ ਸਹਿਮਤ ਹੈ ਜਿਹੜੇ ਬਹਿਬਲ ਕਲਾਂ ਵਾਲੇ?
ਕੋ ਮੰਦੇ। ਕਿਹੜੇ ਫੈਸਲੇ ਤੋਂ? ਦੇਖੋ, ਸਿੱਟ ਤਾਂ ਤੁਸੀਂ ਕੀ ਸਿੱਟ ਨੂੰ ਕੌਣ, ਸਿੱਟ ਕੌਣ ਹੈ? ਤੁਸੀਂ ਕੀ ਸਮਝਦੇ ਕੌਣ ਹੈ ਸਿੱਟ?
ਸਰ
ਨਹੀਂ ਭਰਾ, ਅੱਜ ਤਾਂ 2 ਸਾਲ ਕਾਂਗਰਸ ਦੀ ਸਰਕਾਰ, ਆਪਾਂ ਤਾਂ ਨਹੀਂ।
ਨਹੀਂ ਸਰ, ਤੁਸੀਂ ਵੀ ਤਾਂ ਬਿਠਾਇਆ ਸੀ ਨਾ ਜੀ।
ਹੁਣ ਤੁਸੀਂ ਅੱਜ ਦੀ ਗੱਲ ਕਰ ਰਹੇ ਹੋ ਕਿ 2 ਸਾਲ ਪੁਰਾਣੀ ਗੱਲ ਹੈ?
ਮੈਂ ਤਾਂ ਸਰ ਹੁਣ ਦੇ ਫੈਸਲੇ ਦੀ ਗੱਲ ਕਰ ਰਿਹਾ।
ਹਾਂ, ਉਹੀ ਮੈਂ ਪੁੱਛ ਰਿਹਾ, ਤੁਸੀਂ ਸਿੱਟ ਨੂੰ ਕਿਹਨੂੰ ਸਮਝਦੇ ਹੋ? ਜਾਖੜ ਦਾ ਪੰਜਾਬ ਕਾਂਗਰਸ ਦੇ ਭਵਨ 'ਚ ਬਹਿ ਕੇ ਫੈਸਲਾ ਕਰ ਦਿੰਦਾ ਕਿ ਕੱਲ੍ਹ ਫਲਾਣੇ ਨੂੰ ਸੱਦ ਲੈਣਾ, 2 ਦਿਨ ਬਾਅਦ ਉਹਨੂੰ ਸੱਦ ਲੈਂਦੇ। ਉਹਨਾਂ ਦੇ ਫੈਸਲੇ ਨੂੰ ਤਾਂ ਕੋਰਟ ਹੁਣ ਉਲਟਾਈ ਜਾਂਦੀ ਹੈ ਇੱਕ ਤੋਂ ਇੱਕ ਬਾਅਦ। ਇਸ ਲਈ ਜਿਹੜੇ ਅੱਜ ਤੁਸੀਂ ਸਿੱਟ ਦਾ ਕਿਤੇ ਸੋਚੋ ਅਫਸਰ ਪਾਰਦਰਸ਼ਤਾ ਨਾਲ ਕੰਮ ਕਰ ਰਹੇ, ਬਿਲਕੁਲ ਨਹੀਂ। ਫੈਸਲਾ ਕੈਪਟਨ ਅਮਰਿੰਦਰ ਸਿੰਘ ਕਰ ਰਿਹਾ। ਕਾਂਗਰਸ ਫੇਲ ਹੋ ਚੁੱਕੀ ਆ, ਆਪਣੀ ਫੇਲੀਅਰਸ ਨੂੰ ਲੁਕਾਉਣ ਵਾਸਤੇ ਹੁਣ ਕੱਲਾ ਸਿੱਟ ਨੂੰ ਵਰਤਿਆ ਜਾ ਰਿਹਾ।
ਯੂਥ ਨੂੰ ਕਿਹੜੀ,
ਮੈਂ ਅੱਜ ਵੀ ਕਹਿਣਾ ਕਿ ਕਿਤੇ ਸਿਟਿੰਗ ਸੁਪਰੀਮ ਕੋਰਟ ਦੇ ਜੱਜ ਤੋਂ, ਇੰਡੀਪੈਂਡੈਂਟ ਕਿਸੇ ਏਜੰਸੀ ਤੋਂ ਪ੍ਰੋਬ ਹੋਵੇ, ਕਿਸੇ ਨੂੰ ਕੋਈ ਦੁੱਖ ਨਹੀਂ। ਮਗਰ ਜੇ ਕੋਈ ਰਾਜਨੀਤੀ ਕਰੂ, ਕਿਉਂਕਿ ਆਪ ਦਾ ਕੋਈ ਕੰਮ ਨਹੀਂ ਕੀਤਾ, ਧੋਖਾ ਨੌਜਵਾਨਾਂ ਨਾਲ, ਧੋਖਾ ਕਿਸਾਨਾਂ ਨਾਲ, ਕਿਸਾਨ ਖੁਦਕੁਸ਼ੀ ਰੁਕ ਨਹੀਂ ਰਹੀ, 5 ਰੁਪਏ 'ਚ ਬੱਤੀ ਮਿਲ ਨਹੀਂ ਰਹੀ, ਹਾਲਾਤ ਬੈਕਵਰਡ ਕਲਾਸ ਨੂੰ ਸਹੂਲਤਾਂ ਨਹੀਂ ਮਿਲ ਰਹੀਆਂ, ਬੱਤੀ ਦੇ ਬਿੱਲ ਵਧੇ ਆ ਰਹੇ, ਇਹ ਚੀਜ਼ਾਂ ਲੁਕਾਉਣ ਲਈ ਜਾਨ ਨਹੀਂ ਬਚਾਈ ਜਾਣੀ ਲੋਕਾਂ ਕੋਲ।
ਤੁਸੀਂ ਯੂਥ ਦੇ ਪ੍ਰਧਾਨ ਹੋ, ਯੂਥ ਨੂੰ ਕਿਸ ਚੀਜ਼ ਤੇ ਉਹਨਾਂ ਨੂੰ ਪਹਿਰਾ ਦੇਣ ਦੀ ਗੱਲ ਕਰ ਰਹੇ ਹੋ?
ਦੇਖੋ, ਇਸ ਤਰ੍ਹਾਂ ਹੈ ਕਿ ਵਾਅਦੇ ਕਾਂਗਰਸ ਨੇ ਕੀਤੇ ਸੀ, ਅੱਜ ਸਮਾਂ ਹੋਇਆ ਪੂਰਾ ਜੀ। ਬੇਰੋਜ਼ਗਾਰੀ ਭੱਤਾ ਕਿਹਾ ਸੀਗਾ ਜਦ ਤੱਕ ਨੌਕਰੀ ਨਹੀਂ ਮਿਲੂ ਤੁਹਾਨੂੰ 2500 ਮਿਲੂ, ਦਿੱਤਾ ਨਹੀਂ। ਮੋਬਾਈਲ ਫੋਨਾਂ ਦੀ ਗੱਲ ਕੀਤੀ ਸੀ, ਐਸਸੀ ਸਕਾਲਰਸ਼ਿਪ ਦੀ ਗੱਲ ਕੀਤੀ ਸੀ। ਸੈਂਟਰ 'ਚ ਸਰਕਾਰ ਜੇ ਉਹੋ ਜਿਹੀ ਜਿਹਦੀ ਬਣਨ ਦੇ ਪੂਰੇ ਆਸਾਰ ਨੇ, ਜੇ ਚੰਗਾ ਨੁਮਾਇੰਦਾ ਇੱਥੋਂ ਭੇਜਾਂਗੇ ਤੇ ਪੰਜਾਬ ਦੀ ਵਿਧਾਨ ਸਭਾ 'ਚੋਂ ਵੀ ਹਿਸਾਬ ਮੰਗਿਆ ਜਾਊ, ਉੱਥੇ ਵੀ ਸਰਕਾਰ।
ਸਰ, ਬਾਦਲ ਸਾਹਿਬ ਨੇ ਵਾਅਦਾ ਕੀਤਾ ਸੀ ਜਲਾਲਾਬਾਦ ਹਲਕੇ ਦੇ ਲੋਕਾਂ ਨਾਲ ਕਿ ਇੱਥੇ ਰਾਈਸ ਹੱਬ ਬਣਾਈ ਜਾਵੇਗੀ। ਬੀਬੀ ਬਾਦਲ ਜੀ ਨੇ ਵਾਅਦਾ ਕੀਤਾ ਸੀ ਇੱਕ ਸੇਮ ਨਾਲੇ ਦੇ ਉੱਪਰ ਇੱਕ ਸੀਮੈਂਟਡ।
ਮੇਰਾ ਵੀ ਤੇਰਾ ਪਿਆਰ ਕਿਤੇ ਕਾਂਗਰਸ ਨਾਲ ਜ਼ਿਆਦਾ ਤਾਂ ਨਹੀਂ ਲੱਗਦਾ ਇਹ?
ਹੁਣ ਮੇਰੀ ਗੱਲ ਨੂੰ ਸਰ, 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 ਮੈਂ ਨੋਨ ਪੋਲੀਟੀਕਲ, ਮੇਰਾ ਕਿਸੇ ਨਾਲ ਕੋਈ ਸਿਸਟਮ ਨਹੀਂ ਸਰ, ਮੇਰਾ ਅੱਜ ਤੱਕ ਕਦੇ ਪਿਆਰ ਨਹੀਂ ਸਰ।
ਅੱਛਾ, ਫੇਰ ਠੀਕ। ਮੈਂ ਤਾਂ ਵੈਸੇ ਪੁੱਛਦਾ, ਕਈ ਵਾਰੀ ਪਿਆਰ ਪੈ ਜਾਂਦਾ ਹੁੰਦਾ ਨਾ, ਇਹਦਾ ਕਿਹੜਾ ਪਤਾ ਲੱਗਦਾ ਅੱਜ ਰਾਤ ਕੀ ਦਿਨ।
ਜੇ ਮੇਰਾ ਸਵਾਲ ਪੁੱਛਣ ਦਾ
ਹਾਂ ਨਹੀਂ, ਪਰ ਸੌਰੀ ਭਰਾ, ਪੂਰਾ ਹੱਕ ਹੈ ਤੇਰਾ, ਜੋ ਮਰਜ਼ੀ ਪੁੱਛ ਤੂੰ, ਖੁਸ਼ ਹੋ ਕੇ ਪੁੱਛ।
ਸਰ, ਮੈਂ ਇਹ ਪੁੱਛ ਰਿਹਾ ਕਿ ਬਾਰਡਰ ਪੱਟੀ ਦੇ ਲੋਕਾਂ ਨੂੰ ਰੁਜ਼ਗਾਰ ਦੇਣ ਵਾਸਤੇ ਬਾਦਲ ਸਾਹਿਬ ਨੇ ਕਿਹਾ ਸੀ ਕਿ ਰਾਈਸ ਹੱਬ ਬਣਾਈ ਜਾਵੇਗੀ, ਪਰ ਨਹੀਂ ਬਣੀ। ਇੱਕ ਸੇਮ ਨਾਲੇ ਦੇ ਲੋਕ ਜਿਹੜੇ ਕਿਨਾਰੇ ਰਹਿੰਦੇ ਆ, ਕਾਫੀ ਪ੍ਰੋਬਲਮ ਹੈ ਲੋਕਾਂ ਨੂੰ।
ਹੂੰ ਹੂੰ
ਬੀਬੀ ਬਾਦਲ ਜੀ ਨੇ ਕਿਹਾ ਸੀ ਕਿ ਉਸ ਸੀਮਿੰਟਡ ਉਹਨੂੰ ਅੰਡਰ ਕਰਤਾ ਜਾਏਗਾ, ਲੇਕਿਨ ਉਹ ਵੀ ਨਹੀਂ ਹੋਇਆ। ਪਰ ਕਿਧਰੇ ਨਾ ਕਿਧਰੇ ਤੁਸੀਂ ਜੰਮੂ ਬਸਤੀ ਚਲੇ ਜਾਓ, ਇੱਧਰ ਰਠੋੜਾ ਵਾਲਾ ਮਹੱਲੇ ਚਲੇ ਜਾਓ, ਇਹ ਜਿਹੇ ਕਈ
ਬਸ ਨਾ
ਭਾਈ, ਉਹਦੇ ਦਿਲ ਤਾਂ ਇੱਧਰ ਆ ਭਰਾ, ਰਾਂਗ ਸਾਈਡ ਤੇ ਨਾ ਨਾ ਰੱਖੋ।
ਇੱਧਰ ਸੌਰੀ ਸਰ,
ਦਿਲ ਤੇ ਹੱਥ ਰੱਖ ਕੇ ਇਹ ਦੱਸ ਦੇ ਮੇਰਾ ਵੀਰ ਮੈਨੂੰ ਕਿੰਨੇ ਐਮਐਲਏ ਆਏ, ਕਿੰਨੇ ਐਮਐਲਏ ਚਲੇ ਗਏ, ਕਿੰਨੇ ਮੁੱਖ ਮੰਤਰੀ ਆਏ ਤੇ ਕਿੰਨੇ ਚਲੇ ਗਏ। ਸਭ ਤੋਂ ਵੱਧ ਇਸ ਇਲਾਕੇ 'ਚ ਕੰਮ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੇਲੇ ਹੋਇਆ ਕਿ ਨਹੀਂ ਹੋਇਆ? ਹੋਇਆ ਨਾ। ਬਸ ਆਹ ਗੱਲ ਦਾ, ਸਾਰੀ ਗੱਲ ਦਾ ਜਵਾਬ। ਹੁਣ ਅਗਲੀ ਗੱਲ ਆ ਜਾ, ਅਗਲੀ ਗੱਲ ਆ ਜਾ। ਹਾਂ ਵੀ ਠੀਕ। ਹੁਣ ਬਾਰਡਰ ਦੀ ਤੁਸੀਂ ਗੱਲ ਕਰਦੇ ਹੋ ਨਾ, ਦੇਖੋ ਜਦ ਤੱਕ ਹਾਲਾਤ ਪਾਕਿਸਤਾਨ ਨਾਲ ਇਹ ਸਾਰਥਕ ਨਹੀਂ ਹੁੰਦੇ, ਇਕੱਲੇ ਇੱਕ ਬਾਰਡਰ ਦੀ ਗੱਲ ਨਾ ਕਰੋ ਤੁਸੀਂ, ਜੰਮੂ ਕਸ਼ਮੀਰ ਤੋਂ ਲੈ ਕੇ ਫਿਰ ਰਾਜਸਥਾਨ ਦੀ ਗੱਲ ਕਰੋ, ਗੁਜਰਾਤ ਤੱਕ।
ਗੁਰੂ ਪਿਆਰਿਓ, ਸਿਆਸੀ ਨੂੰ ਚਾਹੀਦਾ ਕਿ ਸਭ ਤੋਂ ਪਹਿਲਾਂ ਉਹ ਆਵਾਮ ਦੀਆਂ ਆਵਾਜ਼ਾਂ ਸਮਝਣ, ਆਵਾਮ ਕੀ ਚਾਹੁੰਦੀ ਹੈ, ਆਵਾਮ ਕੀ ਮੰਗਦੀ ਹੈ, ਉਹਨਾਂ ਦੇ ਉੱਤੇ ਖਰਾ ਉਤਰਨ, ਕਿਉਂਕਿ ਮੈਨੀਫੈਸਟੋਜ਼ ਦੇ ਵਿੱਚ ਵੱਡੀਆਂ ਵੱਡੀਆਂ ਚੀਜ਼ਾਂ ਦਿਖਾ ਕੇ ਕੁਝ ਨਹੀਂ ਹੁੰਦਾ ਜਦੋਂ ਤੱਕ ਉਹ ਮੈਨੀਫੈਸਟੋਜ਼ ਜ਼ਮੀਨੀ ਪੱਧਰ ਦੇ ਉੱਤੇ ਲਾਗੂ ਨਹੀਂ ਕੀਤੇ ਜਾਂਦੇ। ਬੇਸ਼ੱਕ ਬਾਦਲ ਸਰਕਾਰ ਤੋਂ ਬਾਅਦ ਕੈਪਟਨ ਰਾਜ ਆਇਆ ਤੇ ਕੈਪਟਨ ਰਾਜ ਨੇ ਵੀ ਜੋ ਵਾਅਦੇ ਕੀਤੇ ਸੀ, ਕੈਪਟਨ ਸਰਕਾਰ ਦੇ ਉਹਨਾਂ ਵਾਅਦਿਆਂ ਦੇ ਵਿੱਚੋਂ ਵੀ ਅਜੇ ਤੱਕ ਆਵਾਮ ਨੂੰ ਇੰਤਜ਼ਾਰ ਹੈ ਬਹੁਤ ਸਾਰੇ ਵਾਅਦਿਆਂ ਦੇ ਪੂਰੇ ਕੀਤੇ ਜਾਣ ਦਾ। ਫਿਰ ਗੱਲ ਚਾਹੇ ਕਿਸਾਨਾਂ ਨੂੰ ਦਿੱਤੀ ਜਾਣ ਵਾਲੀ ਰਾਹਤ ਦੀ ਹੋਵੇ, ਪੰਜਾਬ ਚੋਂ ਮੁਕਾਏ ਜਾਣ ਵਾਲੇ ਨਸ਼ੇ ਦੀ ਜਾਂ ਜਵਾਨ ਪੀੜ੍ਹੀ ਨੂੰ ਕੰਮ ਤੇ ਲਗਾਉਣ ਦੀ, ਹਰ ਚੀਜ਼ ਠੰਡੇ ਬਸਤੇ ਦੇ ਵਿੱਚ ਹੀ ਨਜ਼ਰ ਆ ਰਹੀ ਹੈ। ਪਰ ਹਾਂ, ਬੇਅਦਬੀ ਦੇ ਦੋਸ਼ੀਆਂ ਦੇ ਉੱਤੇ ਕਿਤੇ ਨਾ ਕਿਤੇ ਲਗਾਮ ਜ਼ਰੂਰ ਕੈਪਟਨ ਸਰਕਾਰ ਕੱਸਦੀ ਹੋਈ ਨਜ਼ਰ ਆ ਰਹੀ ਹੈ। ਤੇ ਹੁਣ ਵੇਖਣਾ ਇਹ ਹੋਵੇਗਾ ਕਿ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਸਿਆਸਤ ਦਾ ਊਂਠ ਕਿਸ ਕਰਵਟ ਬੈਠਦਾ ਹੈ, ਪੰਜਾਬ ਡੈਮੋਕ੍ਰੈਟਿਕ ਅਲਾਇੰਸ ਬਾਜ਼ੀ ਮਾਰ ਕੇ ਜਾਂਦਾ ਹੈ, ਆਮ ਆਦਮੀ ਪਾਰਟੀ ਜਾਂ ਟਕਸਾਲੀ ਆਗੂ ਕੀ ਕਰਦੇ ਨੇ ਤੇ ਰਵਾਇਤੀ ਪਾਰਟੀਆਂ ਦਾ ਕੀ ਹਸ਼ਰ ਹੁੰਦਾ ਹੈ, ਇਹ ਤਾਂ ਆਉਣ ਵਾਲਾ ਵਕਤ ਹੀ ਤੈਅ ਕਰੇਗਾ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।